ਗੁਰੂ ਪਿਆਰੀ ਸਾਧ ਸੰਗਤ ਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਸਰਦਾਰ ਬਲਕਾਰ ਸਿੰਘ ਜੀ, ਜਿਹੜੇ ਸਾਡੇ ਹਲਕੇ ਦੇ ਵਿਧਾਇਕ ਨੇ, ਉਹਨਾਂ ਦੇ ਕਿਸੇ ਨਿੱਜੀ ਰੁਝੇਵੇਂ ਦੇ ਕਰਕੇ ਉਹਨਾਂ ਦੇ ਧਰਮ ਪਤਨੀ ਮੈਡਮ ਹਰਪ੍ਰੀਤ ਕੌਰ ਜੀ ਸਾਡੇ ਵਿੱਚ ਆਏ ਆ। ਸੋ ਉਹਨਾਂ ਦਾ ਵੀ ਆਇਆਂ ਦਾ ਬਹੁਤ ਬਹੁਤ ਧੰਨਵਾਦ। ਔਰ ਉਹ ਸਰਕਾਰ ਦਾ ਜਿਹੜਾ ਮੈਸੇਜ ਆ, ਜਿਹੜੀ ਸਰਕਾਰ ਨੇ ਮੁਹਿੰਮ ਵਿੱਢੀ ਆ ਵਿੱਢੀ ਆ ਨਸ਼ਿਆਂ ਦੇ ਖਿਲਾਫ, ਕਿਉਂਕਿ ਪੰਜਾਬ ਦਾ ਅਸੀਂ ਇਤਿਹਾਸ ਜਦੋਂ ਦੇਖਦੇ ਆ ਕਿ ਜਿਹੜੀ ਸਾਡੀ ਪੰਜਾਬ ਦੀ ਧਰਤੀ ਆ, ਉਹ ਗੁਰੂਆਂ ਦੀ ਧਰਤੀ ਆ, ਪੀਰਾਂ ਦੀ ਧਰਤੀ ਆ, ਸੂਰਵੀਰਾਂ ਦੀ ਧਰਤੀ ਆ। ਪੰਜਾਬੀਓ, ਸਾਡੇ ਪੰਜਾਬ ਤੇ ਦੁਨੀਆ ਜਿੱਤਣ ਵਾਲਾ ਸਿਕੰਦਰ ਜਦੋਂ ਹਮਲਾ ਕਰਨ ਆਇਆ ਸੀ ਤੇ ਜਿਹੜਾ ਸਾਡੇ ਪੰਜਾਬ ਦਾ ਪੋਰਸ ਸੀ, ਉਹ ਮੂਹਰੇ ਡਟ ਕੇ ਖੜਾ ਹੋ ਗਿਆ ਸੀ ਤੇ ਸਾਰੀ ਦੁਨੀਆ ਜਿੱਤਣ ਵਾਲੇ ਸਿਕੰਦਰ ਨੂੰ ਇੱਥੋਂ ਵਾਪਸ ਜਾਣਾ ਪਿਆ। ਮੈਂ ਤੁਹਾਨੂੰ ਇਹ ਗੱਲ ਇਸ ਕਰਕੇ ਦੱਸਦਾ ਪਿਆ ਕਿ ਸਾਡਾ ਇਤਿਹਾਸ ਕੀ ਸੀ ਤੇ ਅਸੀਂ ਕਿਸ ਪਾਸੇ ਨੂੰ ਜਿਹੜੀਆਂ ਸਰਕਾਰਾਂ ਨੇ ਸਾਡੇ ਤੇ, ਰਵਾਇਤੀ ਪਾਰਟੀਆਂ ਦੀਆਂ ਸਰਕਾਰਾਂ ਨੇ ਸਾਡੇ ਤੇ ਰਾਜ ਕੀਤਾ, ਸਾਡੇ ਇਤਿਹਾਸ ਦੇ ਬਿਲਕੁਲ ਉਲਟ ਸਾਨੂੰ ਲੈ ਗਏ। ਸਾਡੇ ਪੰਜਾਬ ਵਿੱਚ ਚਿੱਟਾ ਘਰ ਘਰ ਪਹੁੰਚਾਉਣ ਵਾਲੀਆਂ ਜਿਹੜੀਆਂ ਪਾਰਟੀਆਂ ਆ, ਪਹਿਲਾਂ ਪਹਿਲਾਂ ਪੰਜਾਬ ਦੇ ਵਿੱਚ ਚਿੱਟੇ ਦਾ ਮਤਲਬ ਕੀ ਹੁੰਦਾ ਸੀਗਾ? ਜਦੋਂ ਦੇਸ਼ ਆਜ਼ਾਦ ਹੋਇਆ, ਪੰਜਾਬ ਦੇ ਵਿੱਚ ਚਿੱਟੇ ਦਾ ਮਤਲਬ ਹੁੰਦਾ ਸੀ ਦੁੱਧ, ਦਹੀਂ, ਪਨੀਰ, ਮੱਖਣ, ਦੇਸੀ ਘਿਓ। ਪਰ ਜਿਹੜੀਆਂ ਸਰਕਾਰਾਂ ਨੇ, ਤੁਸੀਂ ਦੇਖੋ, ਘਰ ਘਰ ਚਿੱਟਾ ਪਹੁੰਚਾ ਦਿੱਤਾ। ਔਰ ਸਾਡੀ ਤਰਾਸਦੀ ਆ ਕਿ ਜਿਹੜਾ ਚਿੱਟਾ, ਜਿਨ੍ਹਾਂ ਸਰਕਾਰਾਂ ਦੀ ਇਹ ਡਿਊਟੀ ਸੀ ਕਿ ਜਿਹੜਾ ਨਸ਼ਾ ਆ ਉਹ ਪੰਜਾਬ ਵਿੱਚ ਫੈਲਣ ਤੋਂ ਰੋਕਣਾ ਆ, ਉਹੀ ਆਪਣੀਆਂ ਲਾਲ ਬੱਤੀ ਵਾਲੀਆਂ ਗੱਡੀਆਂ ਦੇ ਵਿੱਚ ਜਿਹੜਾ ਆ ਨਸ਼ਾ ਘਰ ਘਰ ਸਪਲਾਈ ਕਰਦੇ ਰਹੇ। ਔਰ ਸਾਥੀਓ, ਮੈਂ ਇੱਕ ਹੋਰ ਗੱਲ ਜਿਹੜੀ ਉਹ ਕਹਿਣੀ ਚਾਹੁੰਦਾ ਆ ਕਿ ਹੁਣ ਜਦੋਂ ਪੰਜਾਬ ਜਿਹੜਾ ਆ ਉਹ ਸਾਡਾ ਸਹੀ ਹੱਥਾਂ ਦੇ ਵਿੱਚ ਗਿਆ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਬਣੇ ਔਰ ਉਹਨਾਂ ਨੇ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ। ਔਰ ਉਹਨਾਂ ਨੇ ਸਭ ਤੋਂ ਪਹਿਲਾਂ ਕੀ ਕੀਤਾ? ਜਿਹੜੀ ਸਪਲਾਈ ਚੈਨ ਸੀ ਨਸ਼ੇ ਦੀ, ਉਹਨੂੰ ਤੋੜਨ ਦਾ ਕੰਮ ਕੀਤਾ। ਉਹ ਕਿੱਦਾਂ ਤੋੜਿਆ? ਨਸ਼ਾ ਜਦੋਂ ਵੀ ਮੰਨ ਲਓ, ਇੱਕ ਤੁਹਾਨੂੰ ਐਗਜ਼ਾਮਪਲ ਦੇ ਕੇ ਸਮਝਾਉਂਦਾ ਆ ਕਿ ਮੰਨ ਲਓ ਆਪਾਂ ਸ਼ੌਪ ਤੋਂ ਕਿਸੇ ਤੋਂ ਕਰਿਆਨੇ ਦਾ ਸਮਾਨ ਲੈ ਕੇ ਆਉਂਦੇ ਆ, ਉਹ ਕਰਿਆਨੇ ਦਾ ਸਮਾਨ ਕਿੱਥੋਂ ਲੈ ਕੇ ਆਉਂਦੇ? ਅੱਗੇ ਹੋਲਸੇਲਰ ਤੋਂ ਲੈ ਕੇ ਆਉਂਦੇ। ਉਹ ਕਿੱਥੋਂ ਲੈ ਕੇ ਅੱਗੇ ਡਿਸਟ੍ਰੀਬਿਊਟਰ ਤੋਂ ਲੈ ਕੇ ਆਉਂਦੇ। ਇਦਾਂ ਹੀ ਜਦੋਂ ਸਰਹੱਦ ਪਾਰ ਤੋਂ ਜਦੋਂ ਨਸ਼ਾ ਆਉਂਦਾ ਆ ਔਰ ਉਹ ਅੱਗੇ ਡਿਸਟ੍ਰੀਬਿਊਟ ਹੁੰਦਾ ਆ, ਅੱਗੇ ਪਾਰਸਲਾਂ ਥਰੂ, ਕੋਰੀਅਰ ਥਰੂ ਅੱਗੇ ਪਿੰਡਾਂ ਦੇ ਵਿੱਚ ਘਰਾਂ ਘਰਾਂ ਤੱਕ ਪਹੁੰਚਾਇਆ ਜਾਂਦਾ ਆ। ਸਰਦਾਰ ਭਗਵੰਤ ਸਿੰਘ ਮਾਨ ਨੇ ਦੋ ਤਿੰਨ ਸਾਲ ਦੇ ਲੰਬੇ ਸਮਾਂ ਲਿਆ ਔਰ ਪੂਰਾ ਪ੍ਰੀ ਪਲੈਨਿੰਗ ਕਰਕੇ ਇਹ ਜਿਹੜਾ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਆ। ਔਰ ਤੁਸੀਂ ਅਕਸਰ ਤੁਸੀਂ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਆ ਕਿ ਨਸ਼ਾ ਤਸਕਰਾਂ ਦੇ ਘਰਾਂ ਤੱਕ ਢਾਏ ਗਏ। ਜਦੋਂ ਭਗਵੰਤ ਸਿੰਘ ਮਾਨ ਜੀ ਨੇ ਬਿਕਰਮ ਸਿੰਘ ਮਜੀਠੀਆ ਨੂੰ ਚੱਕ ਕੇ ਅੰਦਰ ਦਿੱਤਾ ਤੇ ਅਸੀਂ ਜਿਹੜੇ ਸਾਡੇ ਲੋਕ ਆ, ਜਿਨ੍ਹਾਂ ਨੇ ਕਾਂਗਰਸ ਨੂੰ ਵੋਟਾਂ ਪਾਉਂਦੇ ਜਾਂ ਕਾਂਗਰਸ ਨੂੰ ਵੋਟਾਂ ਪਾਈਆਂ ਆ, ਸਾਰੀ ਓਪੋਜੀਸ਼ਨ ਕਾਂਗਰਸ ਦੀ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਹੋਵੇ, ਚਾਹੇ ਉਹ ਸਾਡਾ ਸਾਬਕਾ ਸੀਐਮ ਚੰਨੀ ਔਰ ਮੌਜੂਦਾ ਸੰਸਦ ਇਸ ਜਲੰਧਰ ਲੋਕ ਸਭਾ ਹਲਕੇ ਦਾ, ਚਾਹੇ ਰਾਜਾ ਵੜਿੰਗ ਹੋਵੇ, ਸਾਰੇ ਈਵਨ ਤੱਕ ਬੀਜੇਪੀ ਵੀ ਉਹਨਾਂ ਦੇ ਹੱਕ ਦੇ ਵਿੱਚ ਭੁਗਤੀ। ਤੁਸੀਂ ਦੇਖਿਓ ਕਿ ਇੱਕ ਤਾਂ ਇੱਕ ਪਾਸੇ ਉਹਦਾ ਇਹ ਜਿਹੜਾ ਆ, ਕਹਿੰਦੇ ਅਸੀਂ ਇਸ ਮੁਹਿੰਮ ਦੇ ਖਿਲਾਫ ਆ, ਮਤਲਬ ਜਿਹੜਾ ਨਸ਼ਾ ਵੇਚਣ ਵਾਲਾ ਉਹਦੇ ਖਿਲਾਫ ਆ। ਇੱਕ ਪਾਸਿਓਂ ਜਦੋਂ ਉਹ ਤੇ ਕਾਰਵਾਈ ਹੁੰਦੀ ਆ, ਕਿੱਦਾਂ ਉਹ ਜਿਹੜਾ ਪੰਜਾਬ ਦਾ ਪੰਜਾਬ ਦੇ ਜਿਹੜੇ ਖਿਲਾਫ ਕਰਦੇ ਆ। ਸੋ ਸਾਥੀਓ, ਇੱਕ ਹੋਰ ਗੱਲ ਕਰਨੀ ਆ, ਜ਼ਿਆਦਾ ਟਾਈਮ ਨਹੀਂ ਲੈਣਾ ਕਿਉਂਕਿ ਸ਼ਡਿਊਲ ਜਿਹੜੇ ਆ ਉਹ ਬਿਜ਼ੀ ਹੁੰਦੇ ਆ, ਪ੍ਰੀ ਪ੍ਰੋਗਰਾਮ ਹੁੰਦੇ ਆ ਸਾਰੇ। ਸਾਥੀਓ, ਭਗਵੰਤ ਸਿੰਘ ਮਾਨ ਜੀ ਨੇ, ਤੁਸੀਂ ਦੇਖੀ ਹੋਣੀ ਇੱਕ ਉੜਤਾ ਪੰਜਾਬ ਫਿਲਮ। ਸਾਡੇ ਪੰਜਾਬ ਨੂੰ ਇਸ ਦੇਸ਼ ਨਹੀਂ ਬਲਕਿ ਪੂਰੀ ਦੁਨੀਆ ਵਿੱਚ ਬਦ- ਬਦਨਾਮ ਕੀਤਾ ਗਿਆ। ਸਾਡੇ ਪੰਜਾਬ ਤੇ ਫਿਲਮ ਬਣੀ ਉੜਤਾ ਪੰਜਾਬ, ਜਿੱਥੇ ਦਿਖਾਇਆ ਗਿਆ ਕਿ ਪੰਜਾਬ ਵਿੱਚ ਨਸ਼ਾ ਕਿੱਦਾਂ ਫੈਲਿਆ। ਔਰ ਅਸੀਂ ਧੰਨਵਾਦੀ ਹਾਂ ਸਰਬਾ- ਸਰਦਾਰ ਭਗਵੰਤ ਸਿੰਘ ਮਾਨ ਜੀ ਦੇ, ਜਿਨ੍ਹਾਂ ਨੇ ਇਸ ਨਸ਼ੇ ਦੇ ਖਿਲਾਫ ਮੁਹਿੰਮ ਵਿੱਢੀ ਔਰ ਉਹ ਉੜਤੇ ਪੰਜਾਬ ਤੋਂ ਰੰਗਲਾ ਪੰਜਾਬ ਬਣਾਉਣ ਵੱਲ ਇਸ ਪੰਜਾਬ ਨੂੰ, ਸੂਬੇ ਨੂੰ ਲੈ ਕੇ ਜਾ ਰਹੇ ਆ। ਸੋ ਸਾਥੀਓ, ਇਸ ਮੁਹਿੰਮ ਦੇ ਵਿੱਚ ਸਾਡਾ ਵੀ ਫਰਜ਼ ਬਣਦਾ, ਕਿਉਂਕਿ ਪੁਲਿਸ ਦੇ ਕੋਲ, ਮਤਲਬ ਜਿੱਡੀ ਸਾਡੀ ਪੰਜਾਬ ਦੀ ਜਾਂ ਦੇਸ਼ ਦੀ ਜਨਸੰਖਿਆ ਆ, ਪੁਲਿਸ ਦੇ ਕੋਲ ਸਾਡੀ ਉਨੀ ਪੁਲਿਸ ਵੀ ਨਹੀਂ ਹੈਗੀ ਕਿ ਇਕੱਲੇ ਇਕੱਲੇ ਨੂੰ ਜਾ ਕੇ ਘਰ ਚੈੱਕ ਕਰ ਲੈਣ। ਤੋਂ ਸਾਡਾ ਵੀ ਇੱਕ ਅਖਲਾਕੀ ਫਰਜ਼ ਬਣਦਾ ਆ ਕਿ ਇਸ ਜਿਹੜੀ ਬੁਰਾਈ ਦੇ ਖਿਲਾਫ ਸਾ- ਅਸੀਂ ਲੋਕਾਂ ਨੂੰ ਅਵੇਅਰ ਕਰੀਏ। ਔਰ ਜੇ ਸਾਨੂੰ ਪਤਾ ਆ ਜਿੱਥੇ ਨਸ਼ਾ ਵਿਕਦਾ ਆ, ਸਰਕਾਰ ਨੇ ਹੈਲਪਲਾਈਨ ਨੰਬਰ ਜਾਰੀ ਕੀਤਾ, ਤੁਹਾਡੀ ਪਛਾਣ ਜਿਹੜੀ ਗੁਪਤ ਰੱਖੀ ਜਾਊਗੀ, ਉਸ ਹੈਲਪਲਾਈਨ ਨੰਬਰ ਤੇ ਤੁਸੀਂ ਮੈਸੇਜ ਕਰੋ ਔਰ ਆਪਣਾ ਜਿਹੜਾ ਫਰਜ਼ ਆ ਨਿਭਾਓ। ਮਾਨ ਸਰਕਾਰ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਨੂੰ ਰੋਕਣ ਦੇ ਲਈ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਇੱਕ ਬਿੱਲ ਲੈ ਕੇ ਆਂਦਾ ਕਿ ਜਿਹੜਾ ਬੰਦਾ ਗੁਰੂ ਗ੍ਰੰਥ ਸਾਹਿਬ ਦੀ ਔਰ ਜਾਂ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਕਰੇਗਾ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊਗੀ। ਸਰਦਾਰ ਭਗਵੰਤ ਸਿੰਘ ਮਾਨ ਨੇ ਦਸ ਲੱਖ ਦਾ ਹੈਲਥ ਕਾਰਡ, ਦੇਖੋ ਜੇ ਤੁਸੀਂ ਕੋਈ ਹੈਲਥ ਇੰਸ਼ੋਰੈਂਸ ਕਰਾਉਣੀ ਹੋਵੇ, ਤੁਹਾਨੂੰ ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ ਇੱਕ ਬੰਦੇ ਦਾ ਖਰਚਾ ਆ ਔਰ ਉਹ ਵੀ ਤਿੰਨ ਤੋਂ ਪੰਜ ਲੱਖ ਰੁਪਇਆ ਜਿਹੜਾ ਆ ਇਲਾਜ ਦਾ ਖਰਚਾ ਦਿੰਦੇ ਆ। ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਸ ਲੱਖ ਦਾ ਕਾਰਡ ਸਾਰਿਆਂ ਦਾ ਜਿਹੜਾ ਦੋ ਅਕਤੂਬਰ ਤੋਂ ਚਾਲੂ ਹੋ ਜਾਣਾ ਆ, ਇਹ ਵੀ ਇੱਕ ਜਿਹੜੀ ਆ, ਕਿਉਂਕਿ ਜਿਹੜਾ ਗਰੀਬ ਆ, ਜਿੱਦਾਂ ਬਿਜਲੀ ਸੀਗੀ, ਬਿਜਲੀ ਵੀ ਸਾਰਿਆਂ ਲਈ ਫ੍ਰੀ ਸੀਗੀ, ਉਹਦੇ ਵਿੱਚ ਕੋਈ ਨਹੀਂ ਸੀ ਕੋਈ S C, general, B C, S T, ਕੁਝ ਨਹੀਂ ਸੀਗਾ। ਇਸੇ ਤਰ੍ਹਾਂ ਜਿਹੜਾ ਦਸ ਲੱਖ ਵਾਲਾ ਕਾਰਡ ਆ, ਕਿਉਂਕਿ ਜਿਹੜੇ ਗਰੀਬ ਆ ਉਹ ਹਰ ਵਰਗ ਦੇ ਵਿੱਚ ਹੁੰਦੇ ਆ, ਸ਼ਡਿਊਲ ਕਾਸਟ ਵੀ, ਜਨਰਲ ਚ ਵੀ, ਬੈਕਵਰਡ ਚ ਵੀ। ਸੋ ਸਾਥੀਓ, ਸਾਨੂੰ ਜਿਹੜਾ ਇਹ ਕੰਮ ਆ ਸਰਕਾਰ ਕਰ ਰਹੀ ਆ ਔਰ ਪੁਰਾਣੀਆਂ ਸਰਕਾਰਾਂ ਨੇ ਕੀਤੇ ਆ, ਉਹਦੇ ਵਿੱਚ ਡਿਫਰੈਂਸ ਕਰਨਾ ਚਾਹੀਦਾ ਔਰ ਸਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਕਿ ਪੰਜਾਬ ਦੀ ਬਿਹਤਰੀ ਲਈ ਕੌਣ ਕਰ- ਕੌਣ ਕੰਮ ਕਰ ਰਿਹਾ ਸੀ ਔਰ ਪੰਜਾਬ ਦਾ ਉਜਾੜਾ ਕਰਨ ਲਈ ਕਿਹੜਾ ਕੰਮ ਕਰ ਰਿਹਾ ਸੀ। ਸੋ ਇੰਨੇ ਹੀ ਸ਼ਬਦਾਂ ਦੇ ਨਾਲ ਸਾਰੇ ਆਈ ਹੋਈ ਸਤਿਕਾਰਯੋਗ ਸਾਧ ਸੰਗਤ ਜੀ ਨੂੰ, ਮੈਡਮ ਹਰਪ੍ਰੀਤ ਕੌਰ ਜੀ ਨੂੰ ਔਰ ਦਰਜਾ ਦਰਜਾ ਸਾਰੇ ਵਰਕਰ ਸਾਹਿਬਾਨ, ਆਗੂ ਸਾਹਿਬਾਨ ਆਏ ਆ, ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ।